90 ਸੀਟਾਂ ਵਾਸਤੇ ਦਾਅਵੇਦਾਰੀਆਂ 2500 ਤੋਂ ਵੱਧ ਆ ਗਈਆਂ ਨੇ। ਕੁਝ ਕੁ ਜਿਹੜੀਆਂ ਸੀਟਾਂ ਨੇ, ਜਿਵੇਂ ਕਰਨਾਲ ਵਾਲੀ ਸੀਟ ਆ, ਉਹਦੇ ਉੱਤੇ ਪਹਿਲਾਂ ਜਦੋਂ ਖੱਟੜ ਸਾਹਿਬ ਖੜੇ ਹੁੰਦੇ ਸੀ ਤਾਂ ਇੱਕ ਡਰ ਜਿਹਾ ਹੁੰਦਾ ਸੀ ਵੀ ਇਸ ਵੱਡੇ ਲੀਡਰ ਦੇ ਅੱਗੇ ਨਹੀਂ ਖੜੇ ਹੋਣਾ।
ਧਰਮਿੰਦਰ, ਮੈਨੂੰ ਇਉਂ ਲੱਗਦਾ ਹੈਗਾ ਕਿ ਜਿਹੜੀ ਹਰਿਆਣੇ ਦੇ ਵਿੱਚ ਇਸ ਵੇਲੇ ਹਵਾ ਚੱਲ ਰਹੀ ਹੈ ਔਰ ਲੋਕ ਸਭਾ ਦੇ ਵਿੱਚ 50% ਉਹ ਸੀਟਾਂ ਜਿੱਤ ਗਏ। ਕਾਂਗਰਸੀਆਂ ਨੂੰ ਲੱਗਦਾ ਕਿ ਸਾਡੇ ਪੱਖ 'ਚ ਹਵਾ ਹੈ, ਪਰ ਇਹ ਕਾਂਗਰਸੀਆਂ ਦਾ ਕਈ ਵਾਰੀ ਮੈਂ ਦੇਖਿਆ, ਇਹ ਬਣੀ ਬਣਾਈ ਖੀਰ ਦੇ ਉੱਤੇ ਸੁਆਹ ਵੀ ਭੁੱਕ ਦਿੰਦੇ ਹੁੰਦੇ ਆ। ਜੇ ਲੋਕਤੰਤਰ ਦੇ ਵਿੱਚ ਵੱਧ ਲੋਕ ਉਤਸ਼ਾਹਤ ਹੁੰਦੇ ਆ ਕਿ ਆਜੋ, ਮੁੜ ਕੇ ਇਹ ਨਾ ਹੋਵੇ, ਉਂਝ ਤਾਂ ਇਹਨਾਂ ਨੂੰ ਕੋਈ ਲੱਭਦਾ ਨਹੀਂ ਆ ਝਾੜੂ ਵਾਲਿਆਂ ਨੂੰ, ਜਿਹੜੇ ਉੱਥੋਂ ਰਹਿ ਗਏ ਇਹ ਕਹਿ ਦੇਣ ਆਇਓ ਸਾਡੇ ਕੋਲੇ, ਅਸੀਂ ਟਿਕਟ ਦੇ ਦਿੰਦੇ ਆ। Rahul Gandhi, Sonia Gandhi, ਪ੍ਰਿਯੰਕਾ ਗਾਂਧੀ, ਉਹ ਸਾਰੀਆਂ ਟੀਮਾਂ, ਹਰਿਆਣਾ ਦੇ ਇੰਚਾਰਜ, ਇਹ ਸਾਰੇ ਇਹਨੂੰ ਕਿਵੇਂ ਸੈਟਲ ਕਰਨਗੇ, ਇੱਕ ਵੱਡੀ ਗੱਲ।
ਕਹਿੰਦੇ ਹੁੰਦੇ ਨੇ ਕਿ ਇੱਕ ਅਨਾਰ 100 ਬਿਮਾਰ। ਅਜਿਹੀ ਸਥਿਤੀ ਕਾਂਗਰਸ ਵਾਸਤੇ ਹਰਿਆਣਾ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਸੀਟਾਂ ਨੇ 90, ਜਿੱਤਣਾ ਕਿੰਨੇ ਆ ਹਾਰਨਾ ਕਿੰਨੇ ਆ ਬਾਅਦ ਦੀ ਗੱਲ ਆ, ਪਰ 90 ਸੀਟਾਂ ਵਾਸਤੇ ਦਾਅਵੇਦਾਰੀਆਂ 2500 ਤੋਂ ਵੱਧ ਆ ਗਈਆਂ ਨੇ। ਯਾਨੀ ਕਿ 10 ਅਗਸਤ ਤੱਕ Haryana Congress ਨੇ ਦਾਅਵੇਦਾਰਾਂ ਤੋਂ ਨਾਮ ਮੰਗੇ ਸੀ ਕਿ ਕੌਣ-ਕੌਣ ਵਿਧਾਨ ਸਭਾ ਚੋਣ ਲੜਨਾ ਚਾਹੁੰਦਾ ਹੈ, ਤਾਂ 2500 ਤੋਂ ਵੱਧ ਦਾਅਵੇਦਾਰ ਇਕੱਲੇ ਕਾਂਗਰਸ ਦੇ ਨਿਕਲ ਆਏ। ਤੇ ਕੁਝ ਕੁ ਜਿਹੜੀਆਂ ਸੀਟਾਂ ਨੇ, ਜਿਵੇਂ ਕਰਨਾਲ ਵਾਲੀ ਸੀਟ ਆ, ਉਹਦੇ ਉੱਤੇ ਪਹਿਲਾਂ ਜਦੋਂ ਖੱਟੜ ਸਾਹਿਬ ਖੜੇ ਹੁੰਦੇ ਸੀ ਤਾਂ ਇੱਕ ਡਰ ਜਿਹਾ ਹੁੰਦਾ ਸੀ ਵੀ ਇਸ ਵੱਡੇ ਲੀਡਰ ਦੇ ਅੱਗੇ ਨਹੀਂ ਖੜੇ ਹੋਣਾ, ਤੇ ਜਿਹੜੇ ਉਦੋਂ ਡਰਦੇ ਸੀ ਉਹਨਾਂ ਨੇ ਵੀ ਕਰਨਾਲ ਤੋਂ ਆਪਣੀ ਦਾਅਵੇਦਾਰੀ ਦੇ ਦਿੱਤੀ ਹੈ ਵੀ ਅਸੀਂ ਵੀ ਚੋਣ ਲੜਨ ਦੇ ਚਾਹਵਾਨ ਆ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਥੋੜੀ ਜਿਹੀ ਚਰਚਾ ਸੀਟ ਵਾਈਜ਼ ਕਰੀਏ ਤਾਂ ਪਾਣੀਪਤ ਦਿਹਾਤੀ ਤੋਂ 54 ਦਾਅਵੇਦਾਰ ਨੇ, ਸਮਾਲਖਾ ਤੋਂ 21 ਨੇ, ਇਸਰਾਨਾ ਤੋਂ 33 ਨੇ ਤੇ ਘੜੂਆਂ ਤੋਂ 40 ਨਾਮਜ਼ਦਗੀਆਂ ਯਾਨੀ ਕਿ ਇਹਨਾਂ ਵੱਲ ਆ ਚੁੱਕੀਆਂ ਨੇ ਵੀ ਸਾਨੂੰ ਨਾਮਜ਼ਦ ਕਰਾ ਦਿਓ। ਕਰਨਾਲ ਤੋਂ 23 ਨੇ ਜੀ, ਇੰਦਰੀ ਤੋਂ 41 ਨੇ, ਅਸੰਧ ਤੋਂ 36 ਨੇ ਤੇ ਅਲੱਗ-ਅਲੱਗ ਥਾਵਾਂ ਤੋਂ ਕੁੱਲ 2500 ਤੋਂ ਵੱਧ ਬਣਦੇ ਨੇ ਜਿਹੜੇ ਦਾਅਵੇਦਾਰ ਨੇ ਵੀ ਅਸੀਂ ਚੋਣ ਮੈਦਾਨ ਦੇ ਵਿੱਚ ਉਤਰਨਾ ਚਾਹੁੰਦੇ। ਕਈ ਆਪਣੇ ਰਿਸ਼ਤੇਦਾਰਾਂ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ, ਕਈ ਇੱਕੋ ਪਰਿਵਾਰ ਦੇ ਕਈ ਕਿ ਜੀ ਨੇ ਕਿ ਸਾਨੂੰ ਕਿਸੇ ਨੂੰ ਵੀ ਟਿਕਟ ਦੇ ਦਿਓ। ਤੇ ਹਰਿਆਣੇ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਕਾਫੀ ਦਿਲਚਸਪ ਰਹਿਣਗੀਆਂ।
ਧਰਮਿੰਦਰ, ਮੈਨੂੰ ਇਉਂ ਲੱਗਦਾ ਹੈਗਾ ਕਿ ਜਿਹੜੀ ਹਰਿਆਣੇ ਦੇ ਵਿੱਚ ਇਸ ਵੇਲੇ ਹਵਾ ਚੱਲ ਰਹੀ ਹੈ ਔਰ ਲੋਕ ਸਭਾ ਦੇ ਵਿੱਚ 50% ਉਹ ਸੀਟਾਂ ਜਿੱਤ ਗਏ, 10 ਦੇ ਵਿੱਚੋਂ 5 ਜਿੱਤ ਗਏ, ਉਹਦੇ ਨਾਲ ਕਾਂਗਰਸੀਆਂ ਦੇ ਹੌਸਲੇ ਬੁਲੰਦ ਹੋਏ ਨੇ। ਤੇ ਇੱਕ ਵਿਸ਼ੇਸ਼ ਕਿਸਮ ਦੀ ਜਿਹੜੀ ਹਰਿਆਣੇ 'ਚ ਹਵਾ ਚੱਲ ਰਹੀ ਹੈ, ਕਾਂਗਰਸੀਆਂ ਨੂੰ ਲੱਗਦਾ ਕਿ ਸਾਡੇ ਪੱਖ 'ਚ ਹਵਾ ਹੈ, ਪਰ ਇਹ ਕਾਂਗਰਸੀਆਂ ਦਾ ਕਈ ਵਾਰੀ ਮੈਂ ਦੇਖਿਆ, ਇਹ ਬਣੀ ਬਣਾਈ ਖੀਰ ਦੇ ਉੱਤੇ ਸੁਆਹ ਵੀ ਭੁੱਕ ਦਿੰਦੇ ਹੁੰਦੇ ਆ।
ਜ਼ਿਆਦਾ ਦਾਅਵੇਦਾਰੀਆਂ ਨੁਕਸਾਨ ਵੀ ਕਰਦੇ, ਕਿਉਂਕਿ ਟਿਕਟ ਤਾਂ 90 ਮਿਲਣੀਆਂ ਨੇ, ਜਿਹੜਾ 2400 ਤੋਂ ਵੱਧ ਵਿਹਲੇ ਹੋ ਜਾਣਗੇ ਉਹ ਗੰਭੀਰਤਾ ਨਾਲ ਪ੍ਰਚਾਰ ਕਰਨਗੇ ਜਾਂ ਟਿੰਡ ਚਕਾਨਾ ਪਾਉਣ ਦਾ ਯਤਨ ਕਰਨਗੇ, ਇਹ ਵੀ ਨਾਲੋਂ ਨਾਲ ਹੈ। ਜੇ ਲੋਕਤੰਤਰ ਦੇ ਵਿੱਚ ਵੱਧ ਲੋਕ ਉਤਸ਼ਾਹਤ ਹੁੰਦੇ ਆ ਕਿ ਆਜੋ, ਮੁੜ ਕੇ ਇਹ ਨਾ ਹੋਵੇ ਉਂਝ ਤਾਂ ਇਹਨਾਂ ਨੂੰ ਕੋਈ ਲੱਭਦਾ ਨਹੀਂ ਆ ਝਾੜੂ ਵਾਲਿਆਂ ਨੂੰ, ਜਿਹੜੇ ਉੱਥੋਂ ਰਹਿ ਗਏ ਇਹ ਕਹਿ ਦੇਣ ਆਇਓ ਸਾਡੇ ਕੋਲੇ ਅਸੀਂ ਟਿਕਟ ਦੇ ਦਿੰਦੇ ਹਾਂ। ਸੋ ਕਾਫੀ ਜਿੰਨਾ ਜ਼ਿਆਦਾ ਲੋਕ ਖੜੇ ਹੁੰਦੇ ਆ ਉਹਦਾ ਇੱਕ ਪ੍ਰਭਾਵ ਬਹੁਤ ਵੱਡਾ ਪੈਂਦਾ ਹੈ ਕਿ ਬਾਅਦ ਦੇ ਵਿੱਚ ਨਾਰਾਜ਼ਗੀਆਂ ਪਾਰਟੀ ਦੇ ਲਈ ਨੁਕਸਾਨਦੇਹ ਹੁੰਦੀਆਂ ਨੇ। ਇਹਨੂੰ Haryana Congress ਕਿਵੇਂ ਸਾਂਭਦੀ ਹੈ, ਇਹਨਾਂ ਦੀ ਜਿਹੜੀ ਕੇਂਦਰੀ ਹੈ ਮੱਲਿਕਾਰਜੁਨ ਖੜਗੇ ਸਾਹਿਬ, Rahul Gandhi, Sonia Gandhi, ਪ੍ਰਿਯੰਕਾ ਗਾਂਧੀ, ਉਹ ਸਾਰੀਆਂ ਟੀਮਾਂ, ਹਰਿਆਣਾ ਦੇ ਇੰਚਾਰਜ, ਇਹ ਸਾਰੇ ਇਹਨੂੰ ਕਿਵੇਂ ਸੈਟਲ ਕਰਨਗੇ ਇੱਕ ਵੱਡੀ ਗੱਲ ਹੈ। ਇਸ ਬਾਰੇ ਦੇ ਵਿੱਚ ਜ਼ਰੂਰ ਉਸ ਹੱਦ ਤੱਕ ਜਾਣਾ, ਕਿਵੇਂ ਕਿਵੇਂ ਇਹਨਾਂ ਨੇ ਆਪਣੇ ਬੰਦੇ ਸ਼ਾਂਤ ਕਰਨੇ ਆ, ਇਹ ਕਾਂਗਰਸ ਦੀ ਹਾਈ ਕਮਾਂਡ ਤੇ Haryana Congress ਤੇ ਨਿਰਭਰ ਕਰਦਾ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਕਿਵੇਂ ਚੱਲਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।